ਉਹ ਜਿਹੜਾ ਜੋਤ ਸ਼ਬਦ ਆਧਾਰ ਲਿਖਿਆ, ਉਹ ਜੇਠੂਵਾਲ ਮਨਾਰੇ ਦੇ ਬਾਹਰ ਲਿਖਿਆ।
ਸਿੱਲ ਤੇ ਲਿਖਿਆ ਜੀ।
ਜੋਤ ਸ਼ਬਦ ਆਧਾਰ ਤੇ ਧਾਰ ਦਾ ਮਤਲਬ ਹੈ ਕੀ ਆ, ਉਹ ਵੀ ਸਮਝ ਲਓ। ਜੋਤ ਸ਼ਬਦ ਆਧਾਰ ਮਤਲਬ ਅਕਾਲ ਪੁਰਖ ਜੋਤ ਤੇ ਸ਼ਬਦ ਦੀ ਧਾਰ ਆ। ਉਹ ਅਕਾਲ ਪੁਰਖ ਜਿਹੜਾ ਜੋਤ ਸ਼ਬਦ ਦੀ ਧਾਰ ਆ, ਉਹ ਕਹਿ ਰਿਹਾ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ, ਜਾਂ ਕਹੋ ਮਹਾਰਾਜ ਸ਼ੇਰ ਸਿੰਘ ਆ, ਚੌਵੀਆਂ ਅਵਤਾਰ ਆ। ਔਰ ਜਿਹੜਾ ਜੋਤ ਸ਼ਬਦ ਦੀ ਧਾਰ ਆ, ਸਵੈਮ ਉਸ ਜੋਤ ਸ਼ਬਦ ਧਾਰ ਦੇ ਆਧਾਰ ਦੇ ਨਾਲ ਮਹਾਰਾਜ ਪੂਰਨ ਸਿੰਘ ਚੱਲ ਰਹੇ।
ਉਹਦੇ ਆਧਾਰ ਦੇ ਨਾਲ।
ਉਹ ਅਕਾਲ ਪੁਰਖ ਜੋਤ ਸ਼ਬਦ ਧਾਰ ਜਿਹੜਾ ਮਹਾਰਾਜ ਸ਼ੇਰ ਸਿੰਘ ਆ, ਚੌਵੀਆਂ ਅਵਤਾਰ ਜਾਂ ਭਵਿੰਡ ਵਾਲੇ ਪਾਤਸ਼ਾਹ ਕਹਿ ਲਈਏ, ਉਹ ਜੋਤ ਸ਼ਬਦ ਧਾਰ ਨੇ ਖੁਦ ਸਵੈਮ, ਉਹ ਕਿਸੇ ਦਾ ਆਸਰਾ ਨਹੀਂ ਲੈਂਦੇ, ਆਧਾਰ ਨਹੀਂ ਰੱਖਦੇ ਕਿ ਆਸਰੇ ਨਾਲ ਚੱਲਣਾ, ਅਕਾਲ ਪੁਰਖ ਨਹੀਂ ਆਸਰਾ ਲੈਂਦੇ। ਔਰ ਜਿਹੜਾ ਮਹਾਰਾਜ ਪੂਰਨ ਸਿੰਘ ਜੀ ਹੁਣਾਂ ਬਾਰੇ ਮਨਾਰੇ ਦੇ ਅੱਗੇ ਲਿਖਿਆ, ਉਹ ਇਹ ਲਿਖਿਆ ਕਿ ਜੋਤ ਸ਼ਬਦ ਆਧਾਰ, ਕਿ ਮਹਾਰਾਜ ਪੂਰਨ ਸਿੰਘ ਜੀ ਨੂੰ ਅਕਾਲ ਪੁਰਖ ਦੀ ਜੋਤ ਸ਼ਬਦ ਦਾ ਆਧਾਰ ਆ, ਅਕਾਲ ਪੁਰਖ ਜੋਤ ਸ਼ਬਦ ਦਾ ਆਧਾਰ ਆ। ਸਿੱਧਾ ਮਤਲਬ ਆਸਰਾ, ਆਧਾਰ ਮਤਲਬ ਸਹਾਰਾ। ਕਿ ਅਕਾਲ ਪੁਰਖ ਜਿਹੜਾ ਜੋਤ ਸ਼ਬਦ ਦੀ ਧਾਰ ਆ ਮਹਾਰਾਜ ਸ਼ੇਰ ਸਿੰਘ, ਉਹਦਾ ਆਸਰਾ। ਸੋ ਸ਼ਬਦ ਫੋਟੋ ਦੇ ਵਿੱਚ ਵੀ ਜਿਹੜਾ ਉਹ ਕੋਈ ਭਰਮ ਭੁਲੇਖੇ ਵਾਲੀ ਗੱਲ ਨਹੀਂ। ਉਹ ਬਾਣੀ ਜਿਹੜੀ ਆ ਉਹ ਮਹਾਰਾਜ ਸ਼ੇਰ ਸਿੰਘ ਪ੍ਰਥਾਏ ਲਿਖੀ ਆ।